ਲੈ ਕੁੜੇ, ਸਵੇਰ ਦਾ ਮੈਨੂੰ ਰੋਟੀ ਪਾਣੀ ਨੂੰ ਲਾ ਕੇ ਆਪ ਪਤਾ ਨਹੀਂ ਇਹ ਕਿੱਥੇ ਚਲੇ ਗਈ ਆ। ਵੀ ਵਿਆਹ ਮੈਂ ਜਾਣਾ ਵਾ ਤੇ ਇਹ ਖਣੀ ਭੈਣ ਪਚਰ ਕੇ ਕਿਧਰ ਨੂੰ ਸਵੇਰੇ ਨਿਕਲ ਜਾਂਦੀ ਆ। ਮੈਨੂੰ ਢੀਕਦੀ ਹੋਣੀ ਮਿੰਦੋ ਵੀ ਲੈ ਕੁੜੇ ਭੈਣ ਨੇ ਆਉਣਾ ਸੀ ਤੇ ਆਈ ਨਹੀਂ, ਨਾ ਮੇਰਾ ਸੂਟ ਪ੍ਰੈਸ ਕੀਤਾ ਇਹਨੇ। ਆਉਂਦੀ ਆ ਤੇ ਪੁੱਛਦੀ ਆ ਨਾ ਅੱਜ ਇਹਨੂੰ ਮੈਂ ਵੀ ਤੂੰ ਕੀ ਕਰਦੀ ਫਿਰਦੀ ਆ।
ਮੰਮੀ ਜੀ।
ਹਾਂ, ਕਿੱਥੋਂ ਆਈ ਆ ਤੂੰ?
ਪਾਣੀ ਦਾ ਗਲਾਸ ਦਿਓ।
ਪਰ ਕੀ ਗੱਲ, ਤੂੰ ਕਿੱਥੋਂ ਆਈ? ਤੈਨੂੰ ਨਹੀਂ ਪਤਾ ਵੀ ਮੈਂ ਸਵੇਰ ਦੀ ਕੰਮੇ ਲੱਗੀ ਆ ਤੇ ਤੂੰ ਵਿਹਲੀ ਫਿਰ ਤੁਰ ਕੇ ਤਿਆਰ ਹੋ ਕੇ ਕੀਤਾ ਕਿਤੇ ਨਿਕਲ ਜਾਨੀ ਆ?
ਨਹੀਂ ਤੇ ਕੀ ਹੋ ਗਿਆ, ਕੰਮੇ ਲੱਗੇ ਜੇ ਤੇ?
ਮੈਂ ਮੈਂ ਵਿਆਹ ਜਾਣਾ, ਤੈਨੂੰ ਨਹੀਂ ਪਤਾ? ਮੈਨੂੰ ਉੱਥੇ ਡੀਕਣ ਡਈਆਂ।
ਉਹ ਕਿਹੜੇ ਵਿਆਹ ਜਾਣਾ ਮਾਤਾ? ਮੈਂ ਥਰੈਡਿੰਗ ਕਰਾਉਣ ਗਈ ਸੀ, ਥਰੈਡਿੰਗ ਮੇਰੀ ਹੁਣ ਹੋ ਗਈ ਆ ਤੇ ਮੈਂ ਵਿਆਹ ਵਾਸਤੇ ਤਿਆਰ ਹੋਣ ਲੱਗੀ ਆ।
ਨਹੀਂ ਭੈਣ, ਮੇਰੀਆਂ ਸਹੇਲੀਆਂ ਉੱਥੇ ਡੀਕਣ ਡੀਆਂ, ਮੈਂ ਵਿਆਹ ਜਾਣਾ ਵਾ। ਮੈਨੂੰ ਜਿਹੜਾ ਮ- ਕੋਈ ਮਰੇ ਮਰਗ ਦੇ ਭੋਗ ਤੇ ਮੈਨੂੰ ਤੇ ਉਹ ਰਸਗੁੱਲੇ ਖਾਣ ਨੂੰ ਤੂੰ, ਅੱਜ ਮੈਂ ਜਾਣਾ, ਮੈਂ ਚਾਹ ਪਕੌੜੇ ਖਾਣੇ ਨਾਲੇ ਮੈਂ ਮਿਲ ਕੇ ਆਉਣਾ।
ਆਏ ਹਾਏ, ਬੜੀ ਚਲਾਕ ਆ ਤੂੰ ਹੈ। ਭੋਗ ਤੇ ਜਾਨੀ ਆ ਤੇ ਤੇਰਾ ਫਰਜ਼ ਬਣਦਾ ਵਾ। ਮੈਂ ਕਿਹਾ, ਮੰਮੀ ਮੇਰੀ ਸੁਣ ਗੱਲ ਧਿਆਨ ਨਾਲ ਮਾਤਾ, ਵੇਖ ਘਰ 'ਚ ਤੂੰ ਹੈਗੀ ਵੱਡੀ, ਠੀਕ ਆ, ਤੇ ਜੇ ਵੀ ਕੋਈ ਮਰ ਜਾਂਦਾ ਵਾ ਜਾਂ ਕੋਈ ਹੋਰ ਪ੍ਰੋਬਲਮ ਆ ਜਾਂ ਕੋਈ ਭੋਗ ਆ ਤੇ ਤੇਰਾ ਫਰਜ਼ ਬਣਦਾ ਜਾਣ ਦਾ, ਨੌਵਾਂ ਧੀਆਂ ਨੂੰ ਨਹੀਂ ਕੱਲੀ ਦਾ ਹੁੰਦਾ।
ਨੌਆਂ ਨੌਆਂ ਧੀਆਂ ਨੂੰ ਕੱਲੀ ਦਾ ਤੇ ਨਹੀਂ, ਪਰ ਵੱਡਿਆਂ ਦਾ ਫਰਜ਼ ਆ ਨਾ ਕੋਈ ਵਿਆਹ ਸ਼ਾਦੀ ਵੇਖਣ ਦਾ।
ਨੌ ਓਏ ਨਹੀਂ, ਵਿਆਹ ਤੇ ਨੌਵਾਂ ਵੀ ਚੱਲ ਜਾਂਦੀਆਂ ਨੇ।
ਉਹ ਮੈਂ ਨੌ ਨਹੀਂ, ਨੌਆਂ ਨਹੀਂ ਜਾਂਦੀਆਂ, ਸੱਸਾਂ ਵੀ ਜਾਂਦੀਆਂ ਵਾ। ਅੱਜ ਤੂੰ ਰਾਹ ਘਰ ਤੇ ਮੈਂ ਜਾਊਂਗੀ।
ਮਾਤਾ ਮੇਰੇ ਨਾਲ ਜਿੱਦਿਆ ਨਾ ਕਰ, ਜਦੋਂ ਕੋਈ ਵਿਆਹ ਹੁੰਦਾ ਵਾ ਤੂੰ ਚੜੇ ਘੋੜੇ ਤੇ ਸਵਾਰ ਭੱਜ ਜਾਨੀ ਆ, ਦੋ ਦਿਨ ਪਹਿਲੇ ਫੇਸ਼ੀਅਲ ਕਰਾਉਣ ਲੱਗ ਪੈਣੀ ਆ। ਮੈਂ ਪੂਰੀ ਤਿਆਰੀ ਕੀਤੀ ਆ, ਮੇਰੇ ਰਾਹ 'ਚ ਹੁਣ ਰੋੜਾ ਜੇ ਬਣੀ ਨਾ ਤੇ ਫਿਰ ਵੇਖੀ। ਮੈਂ ਚੱਲੀ ਹੂੰ ਵਿਆਹ ਤੇ ਮੈਂ ਨਾਲ ਦੀ ਵਿਮਲ ਨੂੰ ਲੈ ਕੇ ਚੱਲੀ ਹੂੰ ਨਾਲ, ਤੂੰ ਮੈਂ ਪੇਕੇ।
ਚੱਲ ਅੱਜ ਵੇਹਨੇ ਆ ਵੀ ਤੂੰ ਚੱਲੀ ਆ ਕਿ ਮੈਂ ਚੱਲੀ ਆ, ਅੱਜ ਮੈਂ ਜਾਊਂਗੀ।
ਤੇ ਵੇਖ ਲੈ ਫਿਰ ਕੀ ਕਰੇਂਗੀ।
ਕੀ ਕਰੂੰਗੀ ਮੈਂ ਤੈਨੂੰ ਦੱਸ ਦੂੰਗੀ ਨਾ ਕੀ ਕਰੂੰਗੀ ਫਿਰ। ਮੇਰਾ ਵੀ ਜੀ ਕਰਦਾ ਜਾਣ ਨੂੰ।
ਮੇਰੀ ਗੱਲ ਸੁਣ ਲੈ, ਘਰ 'ਚ ਕਲੇਸ਼ ਨਾ ਪਾ, ਤੇ ਉਹ ਤੇਰੇ ਮੁੰਡੇ ਨੂੰ ਪਤਾ ਲੱਗ ਗਿਆ ਨਾ ਤੇ ਬੋਲੂਗਾ ਮੈਨੂੰ ਵੀ ਤੇ ਤੈਨੂੰ ਵੀ। ਤੈਨੂੰ ਤੇ ਪਤਾ ਹੀ ਆ ਮੁੜ ਕੇ ਪੀ ਕੇ ਬੋਲਦਾ ਕਿੰਨਾ ਵਾ ਉਹ।
ਉਹ ਤੇ ਗੱਲ ਹੈਗੀ, ਪਰ ਮੈਂ ਘਰ ਦੇ ਕੰਮਾਂ ਵਾਸਤੇ ਰਹਿ ਗਈ ਆਂ। ਮੇਰਾ ਨਹੀਂ ਜੀ ਜੀ ਕਰਦਾ ਕਿਤੇ ਬਾਹਰ ਅੰਦਰ ਨਿਕਲਣ ਨੂੰ।
ਤੇ ਮਾਤਾ ਹਰ ਭੋਗ ਤੇ ਤੂੰ ਹੀ ਜਾਨੀ ਆ, ਮੈਂ ਕਦੀ ਗਈ ਆ?
ਭੋਗ ਤੇ ਭੋਗ ਤੇ ਮੈਂ ਮਰੇ ਤੇ ਜਾਨੀ ਆ ਮੈਨੂੰ।
ਆ ਵਿਆਹ ਤੇ ਫਿਰ ਕੀ ਹੋ ਗਿਆ, ਤੇਰਾ ਫਰਜ਼ ਬਣਦਾ ਜਾਣ ਦਾ। ਵੇਖ ਹੁਣ ਵਿਆਹ ਆਇਆ ਵਾ ਨਾ, ਹੁਣ ਮੈਨੂੰ ਜਾ ਲੈਣ ਦੇ, ਨਾ ਕਰ ਏਦਾਂ। ਚੱਲ ਮੈਂ ਨੇਲ ਪਾਲਿਸ਼ ਲਾਵਾਂ ਸ਼ੀਸ਼ੇ ਦੀ, ਤੂੰ ਤੇ ਐਵੇਂ ਬੋਲਦੀ ਰਹਿਨੀ ਆ। ਰੋਟੀ ਰੋਟੀ ਬਣਾ, ਮੈਂ ਕਿਹਾ ਇੱਕ ਫੁਲਕਾ ਖਾ ਜੰਨੀ ਆ, ਕੀ ਪਤਾ ਉੱਥੇ ਉਸੇ ਵੇਲੇ ਚੀਜ਼ਾਂ ਮਿਲਣੀਆਂ ਕਿ ਨਹੀਂ ਮਿਲਣੀਆਂ, ਭੁੱਖ ਲੱਗ ਜਾਂਦੀ ਆ। ਇੱਕ ਪਕੌੜੇ ਰੱਜ ਕੇ ਖਾ ਲਓ ਨਾ ਤੇ ਮੁੜ ਕੇ ਭੈੜੇ ਭੈੜੇ ਡਕਾਰ ਆਉਂਦੇ।
ਚੱਲ ਜਾ ਨਹੀਂ ਭੈਣਾ, ਜੋ ਤੇਰੀ ਮਰਜ਼ੀ ਕਰ।
ਤੂੰ ਤੇ ਐਵੇਂ ਬੁੜਬੁੜ ਕਰਦੀ ਰਹਿੰਦੀ ਚੌਵੀ ਘੰਟੇ, ਅਹੇ ਮੈਂ ਜਾਣਾ ਮੈਂ ਜਾਣਾ।
ਵੀ ਹੁਣ ਚਲੇ ਗਏ, ਹੁਣ ਤਿਆਰ ਹੋ ਕੇ ਚਲੀ ਤੇ ਇਹਨੇ ਜਾਣਾ ਹੀ ਆ, ਪਰ ਮੈਂ ਮੈਂ ਕੀ ਹੋਈ, ਮੈਂ ਤਾਂ ਘਰ ਦੇ ਕੰਮਾਂ ਜੋਗੀ ਰਹਿ ਗਈ। ਆ ਲੈਂਦੇ ਅੱਜ ਮੇਰੇ ਮੁੰਡੇ ਨੂੰ, ਇੱਥੇ ਬਹਿ ਕੇ ਫੈਸਲਾ ਆਊ ਵੀ ਮੈਂ ਮਰਿਆ ਜੋਗੀ ਰਹਿ ਗਈ ਆ। ਮੈਂ ਨਹੀਂ ਪਕੌੜੇ ਖਾ ਸਕਦੀ, ਮੈਂ ਨਹੀਂ ਗੁਲਾਬ ਜਾਮਨੂੰ ਖਾ ਖਾ ਸਕਦੀ, ਮੈਂ ਘਰ ਜੋਗੀ ਰਹਿ ਗਈ ਆ। ਭਾਂਡੇ ਮਾਂਜ, ਰੋਟੀ ਪਕਾ, ਆਉਂਦਿਆਂ ਨੂੰ ਸਬਜ਼ੀ ਧਰ। ਹੁਣ ਮੈਨੂੰ ਵੀ ਆਂਦੀ ਇੱਕ ਫੁਲਕਾ ਲਾ ਕੇ ਦੇ। ਕੀ ਗੱਲ, ਮੈਂ ਵਾਧੂ ਆ ਵੀ ਤੈਨੂੰ ਮੈਂ ਫੁਲਕੇ ਲਾ ਲਾ ਦਵਾਂ?
ਭਰਾਵਾ ਬਹਿਸਣ ਲੱਗ ਪੈਂਦੀ ਹੈ। ਹੈਂ, ਜਦੋਂ ਕੋਈ ਵਿਆਹ ਆ ਜਾਂਦਾ ਵਾ ਹੋ ਜਾਂਦੀ ਹੈ ਤਿਆਰ। ਅਹੇ ਮੈਂ ਭੋਗ ਤੇ ਜਾਨੀ ਆ ਲੋਕਾਂ ਦੇ, ਜਾਣਾ ਨੀ ਭੋਗ ਤੇ ਦੱਸ ਤੂੰ? ਹੈਂ, ਸਿਆਣੀ ਬਿਆਣੀ, ਤੇਰਾ ਫਰਜ਼ ਬਣਦਾ ਜਾਣ ਦਾ। ਹੈਂ, ਮੈਂ ਨਹੁੰ ਧੀ ਆ, ਦੱਸ ਵਿਆਹ ਤੇ ਨਾ ਜਾਵਾਂ ਮੈਂ? ਮਹਾ ਮਹਾ ਮੈਂ ਥਰੈਡਿੰਗ ਕਰਾ ਕੇ ਆਈ ਆ, ਕੱਲ ਦੀ ਮੈਂ ਫੇਸ਼ੀਅਲ ਕਰਾਈ ਕਈ ਕੁਝ। ਉਹਨਾਂ ਕੋਲੋਂ ਮੈਂ ਸੱਤ ਅੱਠ ਸੌ ਰੁਪਈਆ ਲਿਆ, ਮੈਂ ਕਿਹਾ ਮੈਂ ਸੂਟ ਬਣਾਉਣਾ ਚੇਚਾ ਵਿਆਹ ਜਾਣ ਨੂੰ। ਉਹ ਵੀ ਨਖਾਫਣਾ ਸੱਤ ਸੌ ਤੋਂ ਵੱਧ ਦਿੰਦਾ ਨਹੀਂ, ਤੇ ਪੈਸੇ ਮੰਗੋ ਤੇ ਮੌਤ ਹੀ ਪੈ ਜਾਂਦੀ ਨਖਾਫਣੇ ਨੂੰ ਕਿਤੇ। ਜੋ ਮਰਜ਼ੀ ਕਰ ਲੋ, ਪੈਸਾ ਨਹੀਂ ਕੱਢ ਕੇ ਖੁਸ਼। ਉਹੋ ਜਿਹਾ ਮੁੰਡਾ ਤੇ ਉਹੋ ਜਿਹੀ ਮਾਂ। ਚੱਲ ਮਣਾ, ਜੁੱਤੀ ਜੁੱਤੀ ਪਾ ਕੇ ਦਵਾ ਦਵ ਨਿਕਲਣ ਦੀ ਕਰ। ਜੇ ਚੁੰਨੀ ਭਾਰੀ ਲੈਣੀ ਹੈ ਨਾ ਤੇ ਵਿਮਲ ਨੂੰ ਕਹੂੰਗੀ ਦੇ ਦੇ, ਦਵਾ ਦਵ ਨਿਕਲਣ ਦੀ ਕਰੀਏ। ਉਹ ਨਾ ਹੋਵੇ ਮੁੰਡਾ ਆ ਜੇ ਤੇ ਬਹਿਸਣ ਲੱਗ ਪਏ ਵੀ ਮਾਤਾ ਤੂੰ ਚੱਲ ਜਾ, ਇਹ ਰਹਿੰਦੀ ਘਰ, ਇਹਦਾ ਕੋਈ ਪਤਾ ਨਹੀਂ ਆ, ਦੇ ਦੇ ਇਹਨੂੰ ਚੂੜ। ਚੰਗੀ ਓਦਾਂ ਬੜੀ ਆ, ਪਰ ਇਹੋ ਜਿਹੀਆਂ ਗੱਲਾਂ ਤੋਂ ਤੇ ਇੰਨੀ ਲੜਾਈ ਕਰਦੀ, ਇੰਨੀ ਲੜਾਈ ਕਰਦੀ ਭੈਣਾ, ਰਸਗੁੱਲੇ ਖਾਣ ਨੂੰ ਬੜੀ ਤੇਜ਼ ਏ। ਦਵਾ ਦਵ ਜੁੱਤੀ ਪਾ ਕੇ ਹਾਂ, ਹੋਰ ਕੀ ਆ। ਉਹ ਪਤਾ ਨਹੀਂ ਤਿਆਰ ਹੋਈ ਕਿ ਨਹੀਂ ਹੋਈ, ਵੇਨੀ ਜਾ ਕੇ ਇਹਨੂੰ ਕੀ ਡਈ ਕਰਨਾ। ਤੇਰਾ ਪਰਸ ਵੀ ਨਹੀਂ ਮੇਰੇ ਕੋਲ ਕਿਤੇ ਕੋਈ ਚੱਜ ਦਾ ਹੈਗਾ ਵੀ ਕਿਤੇ ਮੈਂ ਕੋਈ ਪਰਸ ਕਿਤੇ ਚੱਜ ਦਾ ਲੈ ਜਾਵਾਂ। ਲੈ ਕੇ ਨਹੀਂ ਦਿੰਦੇ ਕੋਈ ਚੀਜ਼, ਇਹੋ ਖੜਨਾ ਪੈਣਾ ਤੇ ਵਿੱਚ ਹੀ ਪਾ ਲੈਨੀ ਆ। ਪਤਾ ਕੀ, ਜੇ ਨੇਲ ਪੋਲਿਸ਼ ਉਤਰ ਜੂਗੀ ਨਾ ਤੇ ਫੇਰ ਲਾ ਲੂੰਗੀ ਮੈਂ। ਤੇਰੀ ਜਿੱਪ ਵੀ ਖਰਾਬ ਹੋ ਗਈ, ਅੱਗ ਲੱਗਣੀ ਤਾਂ ਡੋਲ ਹੀ ਨਿਕਲ ਜਾ। ਇਹਨੂੰ ਮੈਂ ਜ਼ਿਆਦਾ ਪੁੱਛਿਆ ਨਾ ਵੀ ਮਾਤਾ ਮੈਂ ਚੱਲੀ, ਮਾਤਾ ਮੈਂ ਚੱਲੀ, ਇਹਨੇ ਬੋਲਣ ਲੱਗ ਪੈਣਾ ਮੈਨੂੰ, ਜੋ ਇਹਦਾ ਹਿਸਾਬ ਕਿਤਾਬ ਆ। ਤੇ ਸਵੇਰ ਦੀ ਚਸਕੇ ਲਾਉਣ ਡਈ ਰਸਗੁੱਲੇ ਖਾਣ, ਨਖਾਫਣੀਆਂ ਵੱਜ ਜਾ ਤੂੰ ਵੀ ਕਿਤੇ।
ਲੈ ਹੈ ਕਿਸੇ ਦਾ ਡਰ? ਅਗਲੀ ਤਾਂ ਪੈਰ ਪਚਰ ਕੇ ਤੁਰ ਪਈ ਆ, ਮੈਨੂੰ ਛੱਡ ਗਈ ਘਰ ਜੋਗਾ ਹੈਂ, ਨਾ ਮੇਰੀ ਮੁੰਡਾ ਸੁਣੇ। ਮੈਂ ਥਰੈਡਿੰਗ ਕਰਾ ਲਈ, ਮੈਂ ਆਈਬੋ ਬਣਾ ਲਿਆ, ਉੱਥੇ ਵੀ ਪੈਸੇ ਸੱਤ ਸੌ ਵੀ, ਸੱਤ ਸੌ ਦਾ ਸੂਟ, ਅੱਠ ਸੌ ਦਾ ਸੂਟ। ਇਹ ਤਾਂ ਵਾਧ ਹੀ ਗਈ ਆ, ਇਹ ਤਾਂ ਵਾਧ ਹੀ ਗਈ ਆ।
ਤੇ ਮਾਤਾ ਤੂੰ ਨਹੀਂ ਖਰਚਦੀ, ਤੈਨੂੰ ਤੇਰਾ ਮੁੰਡਾ ਸਾਵੇਂ ਬਣਾ ਕੇ ਦਿੰਦਾ ਸੂਟ, ਮੈਨੂੰ ਤਾਂ ਕਦੀ ਕਦਾਈ ਬਣਾ ਕੇ ਦਿੰਦਾ ਵਾ।
ਮੈਨੂੰ ਮੈਨੂੰ ਨੀ ਭੈਣ ਕਦੀ ਸਾਵਾ ਬਣਾ ਕੇ ਦਿੱਤਾ। ਪਰਸ ਲੈ ਕੇ ਵੇਖ ਕਿਸ ਤਰ੍ਹਾਂ ਕੱਛੇ ਮਾਰਿਆ ਕੀਤਾ, ਕੀ ਕੋ ਪਾ ਕੇ ਤੁਰ ਪੈਂਦੀ ਆ।
ਮੇਰੀ ਗੱਲ ਸੁਣ ਲੈ, ਉਹਦੀ ਰੋਟੀ ਬਣਾ ਲਾ ਹੁਣ ਤੇ ਢੱਕ ਦੇ, ਗਾਲਾਂ ਨਾ ਕੱਢਣ ਲੱਗ ਪਏ ਆਣ ਕੇ ਉਹ। ਮੁੜ ਕੇ ਉਹਨੇ ਮੈਨੂੰ ਉਹਨੇ ਕੁਝ ਕਿਹਾ ਨਾ ਤਾਂ ਮੈਂ ਤੇਰੇ ਹੱਡਾਂ ਚੋਂ ਕੱਢਣਾ ਈ।
ਕੋਈ ਗੱਲ ਨਹੀਂ, ਉਹਨੂੰ ਤਾਂ ਦੇ ਲੂੰ ਤੇ ਤੂੰ ਵੀ ਫੁਲਕਾ ਖਾ ਕੇ ਜਾਈਂ। ਗਈ ਕਿ ਨਹੀਂ ਭੁੱਖੀ? ਖਾ ਉੱਥੇ ਪਕੌੜੇ, ਤੈਨੂੰ ਮਿਲਣ ਕਿ ਨਾ ਮਿਲਣ ਤੈਨੂੰ।
ਮੈਂ ਕੀ ਕਰਨ ਨੂੰ ਖਾਣਾ, ਮੈਂ ਪਕੌੜੇ ਖਾ ਲੂੰਗੀ।
ਉਹਨਾਂ ਨੂੰ ਰੋਟੀ ਖਵਾ ਦਾਂ ਛੇਤੀ ਛੇਤੀ, ਫੇਰ ਡੀਕਦੇ ਰਹਿਣਗੇ। ਟਾਈਮ ਤੇ ਲੱਗ ਹੀ ਜਾਣਾ ਵਾ ਵਿਆਹ ਤੇ। Shammi ਤੇ ਆ ਜਾਣਾ ਮੇਰੇ ਸਿਰ ਤੇ, ਵੇਖੀ ਹੁਣੇ ਹੀ।
ਨੀ ਮਿਮਲ, ਤੂੰ ਕੀ ਕਰਨ ਡਈ ਆ? ਹਾਏ ਹਾਏ, ਤਿਆਰ ਨਹੀਂ ਹੋਈ ਹਜੇ ਤੱਕ।
ਨਹੀਂ, ਮੈਂ ਤਿਆਰ ਹੀ ਆ, ਮੈਂ ਹੋਰ ਕੀ ਤਿਆਰ ਹੋਣਾ ਵਾ? ਤੇਰੇ ਭਾਜੀ ਬੈਠੇ ਹੀ, ਉਹਨਾਂ ਨੂੰ ਰੋਟੀ ਤੇ ਖਵਾਦਾ, ਉਹਨਾਂ ਨਾਲ ਨਹੀਂ ਨਾ ਜਾਣਾ।
ਨੀ ਜੁੱਤੀ ਜੱਤੀ ਪਾ ਲਾ। ਆ ਵੇਖ, ਮੈਂ ਹੀਲ ਪਾ ਕੇ ਆਈ, ਆ ਵੇ ਤਿੰਨ ਸੌ ਰੁਪਏ ਦੀ ਲਈ ਹੂੰ ਮੈਂ, ਸੋਹਣੀ।
ਮੇਰੀ ਨਹੀਂ ਇੱਕ ਗੱਲ ਸੁਣ, ਤੇਰੀ ਤੇ ਸੱਸ ਘਰ ਆ, ਤੂੰ ਤੇ ਸੁੱਟ ਆਈ ਹੋਣੀ ਸਾਰਾ ਕੁਝ ਉਹਦੇ ਤੇ, ਤੇ ਮੇਰੇ ਤੇ ਇੱਥੇ ਕੋਈ ਵੀ ਨਹੀਂ ਰਹੇਗਾ, ਮੈਂ ਤੇ ਆਪ ਹੀ ਕਰਕੇ ਜਾਣਾ ਵਾ ਸਾਰਾ ਕੁਝ।
ਨਹੀਂ, ਮੈਂ ਮੰਨਦੀ ਤੇਰੀਆਂ ਸਾਰੀਆਂ ਗੱਲਾਂ ਵੀ ਮੇਰੀ ਸੱਸ ਹੈਗੀ ਆ। ਪਹਿਲੇ ਨੰਬਰ ਤੇ ਤਾਂ ਸੁਣ ਲਾ, ਸੱਸ ਬੜੀ ਕਿਤੇ ਪੱਧਰੀ ਆ, ਵੀਹ ਗੱਲਾਂ ਸੁਣਾਈਆਂ ਮੈਨੂੰ ਆਉਣ ਨੂੰ। ਉਹ ਤੇ ਭੈਣਾ ਆਪ ਤਿਆਰ ਹੋਈ ਫਿਰਦੀ ਸੀ, ਆਂਦੀ ਵਿਆਹ ਤੇ ਮੈਂ ਜਾਣਾ ਵਾ, ਤੂੰ ਬਹਿ ਘਰ। ਆਂਦੀ ਅਹੇ ਭੋਗ ਤੇ ਜਾਣ ਨੂੰ ਮੈਂ, ਜਦੋਂ ਕੋਈ ਮਰ ਜਾਂਦਾ ਉਦੋਂ ਜਾਣ ਨੂੰ ਮੈਂ, ਤੇ ਵਿਆਹਾਂ ਤੇ ਜਾਣ ਨੂੰ ਇਹ ਤੂੰ ਤੂੰ ਜਿਹੜੀ ਸੱਜੀ ਸਵਰੀ ਫਿਰਦੀ ਆ। ਮੈਂ ਕਿਹਾ ਮੈਂ ਹੀ ਜਾਣਾ ਹੀ ਵਿਆਹ ਤੇ, ਜੋ ਮਰਜ਼ੀ ਕਰ ਲੈ।
ਤੇ ਮੈਂ ਠੀਕ ਹੀ ਕਹਿੰਦੀ ਆ ਵੀ ਵਿਚਾਰੀ, ਉਹਦਾ ਵੀ ਸ਼ੰਮੀ ਜੀ ਕਰਦਾ ਹੀ ਹੋਊਗਾ ਕਿਤੇ ਜਾਣ ਨੂੰ।
ਨਹੀਂ, ਸਹੇਲੀ ਮੇਰੀ ਆ ਕਿ ਉਹਦੀ ਤੂੰ?
ਗੱਲ ਬਾਊ ਸਹੇਲੀ ਦੀ ਨਹੀਂ ਆ, ਗੱਲ ਇਹ ਆ ਕਿ ਜਸ ਉਹ ਵੀ ਬਜ਼ੁਰਗ ਬੰਦੇ ਦਾ ਵੀ ਮਨ ਕਰ ਹੀ ਹੁੰਦਾ ਕਿਸੇ ਵੇਲੇ ਵਿਆਹ ਸ਼ਾਦੀ ਜਾਣ ਦਾ।
ਨਹੀਂ ਭੈਣਾ, ਮੈਨੂੰ ਚਾਅ ਹੁੰਦਾ ਵਾ, ਤੈਨੂੰ ਆਖਣ ਤੇ ਨਹੀਂ ਆ। ਮੈਂ ਤਾਂ ਮਹਾਂ ਛੇ ਸੌ ਰੁਪਈਆ ਬਟੋਰਿਆ ਆਪਣੇ ਘਰ ਵਾਲੇ ਕੋ। ਮੈਂ ਕਿਹਾ ਮੈਂ ਸੂਟ ਸਵਾਉਣਾ ਵਾ, ਤੇ ਆ ਤਿੰਨ ਸੌ ਦੀ ਆਵੇ ਜੁੱਤੀ ਲੈ ਕੇ ਆਈ ਆ। ਮਰ ਜਣੇ ਨੇ ਮੈਨੂੰ ਪੈਸੇ ਥੋੜੇ ਦਿੱਤੇ, ਐਦਾਂ ਦੀ ਜੁੱਤੀ ਆਈ ਓ। ਨਹੀਂ
ਨਹੀਂ, ਸੱਤ ਸੌ ਤੇ ਸੂਟ ਵੀ ਲੈ ਲਿਆ ਤੇ ਜੁੱਤੀ ਵੀ ਲੈ ਲਈ।
ਨਹੀਂ, ਹੋਰ ਤਿੰਨ ਸੌ ਠੱਗਿਆ ਸੀ। ਤੈਨੂੰ ਸਾਰੀ ਡਿਟੇਲ ਕੱਢ ਕੇ ਦਵਾਂ ਮੈਂ। ਤੇ ਜੁੱਤੀ ਪਾ ਲਾ, ਆਹ ਪਾ ਕੇ ਜਾਣੀ ਜੁੱਤੀ।
ਮੇਰਾ ਭੈਣਾ, ਮੈਂ ਨਹੀਂ ਨਾ ਠੱਗਿਆ ਕਿਸੇ ਕੋ, ਮੇਰੇ ਕੋਲ ਤਾਂ ਜੋ ਹੈਗਾ ਸੀ ਮੈਂ ਉਹੀ ਪਾ ਲਿਆ ਵਾ।
ਨਾਲੇ ਮੇਰੀ ਗੱਲ ਸੁਣ, ਰੋਟੀਆਂ ਕਾਹਤੋਂ ਬਣਾਉਣ ਡਈ ਆ? ਉੱਥੇ ਜਾ ਕੇ ਕੀ ਖਾਣਾ ਈ ਫਿਰ?
ਤੈਨੂੰ ਪਤਾ ਵਾ ਨਾ, ਜੇ ਘਰੋਂ ਮਾੜਾ ਮੋਟਾ ਖਾ ਕੇ ਜਾਈਏ ਤੇ ਅੱਗੋਂ ਹੀ ਪਕਾ ਕੇ ਹੀ ਮਿਲਦੀਆਂ, ਨਹੀਂ ਤੇ ਉੱਥੇ ਵੀ ਬੈਠੇ ਵੇਖਣਾ ਮੂੰਹ।
ਨੀ ਤੇਰਾ ਤੇ ਹੋ ਗਿਆ ਦਿਮਾਗ ਖਰਾਬ। ਬੁੱਢੀਆਂ ਥਾਲੀ ਭਰ ਕੇ ਖਾਂਦੀਆਂ ਵਾ ਪਕੌੜੇ, ਰਸਗੁੱਲੇ, ਬਰਫੀ, ਪਤਾ ਨਹੀਂ ਕੀ ਕੀ, ਕੋਲਡ ਡਰਿੰਕਾਂ ਹੈ, ਤੇ ਤੂੰ ਇੱਥੋਂ ਰਾਸ਼ਨ ਨਾਲ ਬੂਸਰ ਕੇ ਜਾਣਾ ਤੇ ਉੱਥੇ ਖਾਣਾ ਕੀ? ਉੱਥੇ ਦੱਸ ਸਗਨ ਪਾਉਣ ਜਾਣਾ ਸੀ?
ਉਹ ਭੈਣਾ, ਮੈਂ ਤੇ ਨਾ ਖਾਊਂਗੀ ਤੇ ਮੇਰੇ ਬੰਦੇ ਨੂੰ ਕਿਹਨੇ ਖਵਾਉਣੀ ਆ? ਮੇਰੀ ਤੇ ਨਹੀਂ ਹੈਗੀ ਸੱਸ ਜਿਹੜੀ ਖਵਾ ਦੂਗੀ ਮਗਰੋਂ, ਤੂੰ ਤੇ ਆਰਡਰ ਦੇ ਆਈ ਹੋਣੀ ਆ ਸੱਸ ਨੂੰ।
ਨੀ ਭਾਜੀ ਨੂੰ ਕਹੀ ਹਾਂ ਦੋ ਮਿੰਟ ਤੁਰ ਕੇ ਜਾ ਕੇ ਤੇ ਉੱਥੋਂ ਰੋਟੀ ਖਾ ਕੇ ਤੇ ਚਾਹ ਪੀ ਕੇ ਤਾਂ ਡੋਲ ਹੀ ਘਰ ਨੂੰ ਆ ਜੇ। ਦੱਸ ਸਗਨ ਨਹੀਂ ਦੇਣਾ?
ਹਾਏ ਹਾਏ, ਹੋਰ ਨਾ ਚਾਰ ਕਲੋਨੀ ਦੇ ਬੰਦੇ ਲੈ ਜਾਵਾਂ ਨਾਲ ਹੀ ਬੁੜੀਆਂ।
ਜਮਾ ਹੀ ਤੇਰੀ ਸੋਚ ਮੇਰੇ ਨਾਲ ਨਹੀਂ ਰਲਦੀ, ਪਤਾ ਨਹੀਂ ਤੇਰਾ ਕੀ ਹਿਸਾਬ ਆ। ਚੱਲ ਚੱਲੀਏ,
ਜੇ ਸਗਨ ਦੇਣਾ ਵਾ ਤੇ ਅਗਲਾ ਦੇ ਤੇਰੇ ਹੱਡਾਂ ਚੋਂ ਕੱਢਣਾ ਵਾ ਮੁੜ ਕੇ ਤੂੰ।
ਪਕਾ ਹੁਣ ਜਿਹੜਾ ਇੱਕ ਅੱਧਾ ਫੁਲਕਾ ਪਕਾਉਣਾ ਵਾ ਤੇ ਚੱਲ ਚਲੀਏ ਦਵਾ ਦਵਾ। ਪਤਾ ਕੀ, ਉੱਥੇ ਸਗਨ ਤੇ ਜਾਣਾ, ਜੇ ਸਾਰਾ ਖਾ ਚਟਮ ਕਰ ਗਏ ਤੇ ਮੁੜ ਕੇ ਝੂਰ ਭੂਰ ਰਹਿ ਜਾਂਦਾ ਈ ਪਕੌੜਿਆਂ ਦਾ ਵੀ, ਤੇ ਰਸਗੁੱਲਿਆਂ ਦੀ ਰਹਿ ਜਾਂਦੀ ਚਾਸ਼ਣੀ, ਤੇ ਉੱਥੇ ਕਰਨ ਕੀ ਜਾਣਾ ਈ ਮੁੜ ਕੇ?
ਚੰਗਾ ਚੰਗਾ।
ਪਾਗਲ ਜੀ, ਛੇਤੀ ਕਰ ਲਾ ਹੁਣ। ਅੱਛਾ ਮੇਰੀ ਗੱਲ ਸੁਣ, ਇਹ ਕੋਈ ਭਾਰੀ ਚੁੰਨੀ ਨਹੀਂ ਹੈਗੀ ਲੈਣ ਨੂੰ ਵੱਡੀ ਜੀ ਕੋਈ? ਉੱਥੇ ਪਤਾ ਕੀ ਆ, ਜਨਾਨੀਆਂ ਟੌਰ ਬੜਾ ਮਾਰ ਕੇ ਆਉਂਦੀਆਂ ਈ, ਫਿਰ ਐ ਐ ਵਹਿੰਦੀਆਂ ਐ ਐ ਵੀ ਬੜੀਆਂ ਹੀ ਸੋਹਣੀਆਂ ਲੱਗਣ ਡਈਆਂ। ਮੈਂ ਕਿਹਾ ਮੇਰਾ ਥੋੜਾ ਜਿਹਾ
ਮੇਰੀ ਇੱਕ ਗੱਲ ਸੁਣ, ਉੱਥੇ ਜਾਗੋ ਨਹੀਂ ਨਿਕਲਣੀ, ਵਿਆਹ ਵਾ ਤੇ ਨਾਲ ਦੇ ਸੂਟ ਦੀ ਚੁੰਨੀ ਲਈ, ਹੋਰ ਕੀ ਲੈਣਾ ਵਾ? ਐਡਾ ਸੋਹਣਾ ਤੇ ਲੱਗਣ ਡਿਆ ਪਾਇਆ।
ਮੈਂ ਠੀਕ ਲੱਗਣ ਡਈ ਆ?
ਹਾਂ, ਬੜਾ ਵਧੀਆ।
ਲੱਗਣ ਤੇ ਉਦਾਂ ਤੂੰ ਵੀ ਠੀਕ ਹੀ ਡਈ ਆ। ਤੇ ਆ ਹੀਲ ਹੂਲ ਜੀ ਪਾਲਾ ਹੈ।
ਕੋਈ ਨਹੀਂ, ਹੀਲ ਪਾ ਲੈਨੀ ਮੈਂ।
ਚੜੀ ਜਿਵੇਂ ਖੋਤੇ ਤੇ ਚੜੀ ਹੁੰਦੀ ਐ ਐਡੀ ਤਕੜੀ।
ਨੀ ਛੇਤੀ ਕਰ ਭੈਣਾ, ਮੈਂ ਕਿੰਨਾ ਚਿਰ ਤੈਨੂੰ ਉਡੀਕਾਂ, ਕੋਈ ਪਤਾ ਨਹੀਂ ਉੱਥੋਂ ਸਾਰਾ ਕੁਝ ਮੁੱਕ ਜੇ।
ਚੰਗਾ ਚੰਗਾ, ਜਾ ਬਹਿ ਬਾਹਰ।
ਤੈਨੂੰ ਪਤਾ ਸਾਰੀਆਂ ਨਾਲ ਦੀਆਂ ਪਹਿਲਾਂ ਹੀ ਚਲ ਗਈਆਂ ਨੇ।
ਆ ਚੰਗਾ, ਉੱਥੇ ਬਹੇਂਗੀ ਫੇਰ ਹੀ ਮੈਂ ਛੇ ਛੇ ਦੀ ਰੋਟੀ ਪਕਾਉਂਗੀ।
ਨੀ ਭੈਣਾ ਛੇਤੀ ਕਰ ਲਾ, ਹਾਂ ਉੱਥੋਂ ਪਹਿਲੇ ਮਾਤਾ ਨਾਲ ਜਿੱਦ ਕੇ।
ਪੰਜ ਸੌ ਰੁਪਈਆ ਕੀ ਇਹਨੇ ਦੇਣਾ ਹੁੰਦਾ ਵਾ ਅਗਲਿਆਂ ਨੂੰ? ਅਗਲਿਆਂ ਨੂੰ ਆਂਦੀ ਆ ਕਿ ਘਰ ਵੀ ਸਾਰਾ ਕੁਝ ਲੈ ਮੈਂ ਇਕੱਠਾ ਕਰਕੇ, ਮੈਨੂੰ ਚਾਰ ਦਿਨ ਪਕਾਉਣਾ ਨਾ ਪਵੇ। ਇਹਦਾ ਵੱਸ ਚੱਲੇ ਤੇ ਚਾਰ ਪੰਜ ਦਿਨ ਰੋਟੀਆਂ ਹੀ ਨਾ ਪਕਾਵੇ, ਉੱਥੋਂ ਹੀ ਲੈ ਆਵੇ ਇਕੱਠਾ ਕਰਕੇ ਤੇ ਤੀ ਹੌਲੀ ਹੌਲੀ ਖਾਂਦੀ ਰਵੇ। ਪਤਾ ਨਹੀਂ ਕੀ ਹਿਸਾਬ ਹੁੰਦਾ ਵਾ ਕਈਆਂ ਦਾ ਵੀ ਜਿੰਨਾ ਸਗਨ ਦਿੱਤਾ ਉਹ ਤੋਂ ਡਬਲ ਖਾ ਲਈਏ, ਘਰ ਆਣ ਕੇ ਭਾਵੇਂ ਟੱਟੀਆਂ ਲੱਗ ਜਾਣ ਤੇ ਫਲਸ਼ਾਂ 'ਚ ਬੈਠੇ ਰਹਿਣ ਮੁੜ ਕੇ।
ਨੀ ਮੇਰੀ ਗੱਲ ਸੁਣ, ਡਾਇਲੌਗ ਬਾਅਦ ਚ ਬੋਲਨੀ ਆ, ਦਵਾ ਦਵ ਰੋਟੀ ਬਣਾ ਚੱਲੀਏ, ਉੱਥੋਂ ਮੁੱਕ ਜਾਣਾ ਹੀ ਸਾਰਾ ਕੁਝ। ਤੂੰ ਮੈਨੂੰ ਸੁਣਾਉਂਦੀ ਰਿਹਾ ਕਰ।
ਚੰਗਾ ਚੰਗਾ,
ਤੇਰੇ ਵਰਗੀਆਂ ਪਾਗਲ ਖਾ ਕੇ ਜਾਣਾ ਤੇ ਦੱਸ ਉੱਥੋਂ ਖਾਣਾ ਕੀ ਮੁੜ ਕੇ।
ਪਤਾ ਨਹੀਂ ਕਿੱਦਾਂ ਦੀ ਹੈਗੀ ਆ ਇਹ। ਹੈਂ, ਉਹਦੇ ਵਿਚਾਰੀ ਤੇ ਰੋਹ ਪਾਉਂਦੀ ਰਹਿੰਦੀ ਆ ਸੱਸ ਤੇ, ਹੈਂ, ਉਹ ਵੀ ਵਿਚਾਰੀ ਚੁੱਪ ਕਰਕੇ ਸੌਂਦੀ ਰਹਿੰਦੀ ਹੈ ਤੇ ਆਣ ਕੇ ਇੱਥੇ ਤੇ ਮੇਰੇ ਦੁਆਲੇ ਹੋ ਜਾਂਦੀ ਹੈ ਪਿੱਛੇ ਛੇਤੀ ਕਰ। ਮੈਂ ਤਾਂ ਹੁਣ ਆਪ ਕਰਕੇ ਸਾਰਾ ਕੁਝ ਫੇਰ ਹੀ ਜਾਊਂਗੀ ਨਾ, ਇਹਨਾਂ ਨੂੰ ਵੀ ਰੋਟੀ ਖਵਾਉਂਗੀ, ਨਿਆਣਿਆਂ ਨੂੰ ਰੋਟੀ ਖਵਾ ਕੇ। ਹੁਣ ਮੈਂ ਸਾਰਾ ਟੱਬਰ ਲਾ ਹੇਕ ਕੇ ਤੇ ਗਾੜੀ ਲਾ ਲਵਾਂ ਵੀ ਚਲੋ ਪੰਜ ਸੌ ਸ਼ਗਨ ਦੇਣਾ ਮੈਂ, ਸਾਰਾ ਟੱਬਰ ਹੀ ਖਾਓ ਰੋਟੀਆਂ। ਹੱਦ ਹੀ ਕਰਦੀ। ਚੱਲ ਹੁਣ ਛੇ ਛੇਤੀ ਇਹਨਾਂ ਨੂੰ ਰੋਟੀ ਦੇ ਕੇ ਤੇ ਫੇਰ ਮੈਂ ਤੁਰਾਂ।
ਨੀ ਭੈਣਾ ਛੇਤੀ ਕਰ ਲਾ, ਕੀ ਡਈ ਆ ਕਰਨ। ਮੈਂ ਕਿਹਾ ਮਾੜੀ ਜੀ ਕਰੀਮ ਜੀ ਹੋਰ ਲਾ ਲਾ, ਮੈਂ ਕਿਹਾ ਮੂੰਹ ਮਾੜਾ ਜਿਹਾ ਮੇਰਾ ਲਿਸ਼ਕ ਜੂਗਾ, ਚੱਲ ਵਧੀਆ ਹੋ ਜਾਊਗਾ।
ਕੋਈ ਨੀ, ਲਿਸ਼ਕਾ ਤੂੰ ਚੰਗੀ ਤਰ੍ਹਾਂ, ਆ ਗਈ ਬਸ ਮੈਂ।
ਕੀ ਪਤਾ ਮੈਂ ਚੰਗੀ ਲੱਗਣ ਡਈ ਕਿ ਨਹੀਂ। ਹਾਂ ਉੱਥੇ ਪਤਾ ਬੁੜੀਆਂ ਕਿੰਨਾ ਲਿਸ਼ਕਦੀਆਂ ਵਾ ਮੁੜ ਕੇ, ਫਿਰ ਮੈਨੂੰ ਫਿਰ ਸ਼ਰਮ ਜਿਹੀ ਆਉਂਦੀ ਮੈਂ ਲਿਸ਼ਕਦੀ ਕਿ ਨਹੀਂ ਭਲਾ। ਮੈਂ ਕਰੀਮ ਨਾਲ ਹੀ ਰੱਖਦੀ ਇਸੇ ਕਰਕੇ, ਲਿਪਸਟਿਕ ਵੀ ਨਾਲ ਪਾ ਲਈ। ਮੈਂ ਕਿਹਾ ਜੇ ਮੜ ਜਾ ਕਿਤੇ ਮੇਰੀ ਲਿਪਸਟਿਕ ਲੱਥੂਗੀ ਨਾ ਤਾਂ ਮੈਂ ਉਸੇ ਵੇਲੇ ਲਾ ਕੇ ਤੇ ਟੈਨ ਸ਼ਨ ਹੋ ਜਾਣਾ।
ਆਹੋ, ਜਦੋਂ ਰਸਗੁੱਲਾ ਖਾਏਂਗੀ ਤੇ ਉਹ ਤੇ ਲੱਥ ਜਾਣੀ ਆ ਨਾ, ਨਾਲ ਹੀ ਰੱਖ ਲਾ ਪੰਜ ਸੱਤ
ਨਹੀਂ ਭੈਣਾ ਤੂੰ ਛੇਤੀ ਕਰ, ਤੈਨੂੰ ਗੱਲਾਂ ਬੜੀਆਂ ਆਉਂਦੀਆਂ ਵਾ, ਮੈਨੂੰ ਸੁਣਾਉਣ ਲੱਗ ਪੈਣੀ।
ਰੋ
ਛੇਤੀ ਕਰ ਛੇਤੀ, ਸ਼ਗਨ ਫੜ ਲਈ ਨਾਲੇ ਜਿਹੜਾ ਪਾਉਣਾ ਈ।
ਬਸ ਰੋ ਕੋਈ ਨੀ, ਤੂੰ ਹੈਗੀ ਆ ਸ਼ਗਨ ਦੇ ਦੀ।
ਮੈਂ ਤੇ ਆਪ ਮਹਾਂ ਮੰਗ ਕੇ ਲਿਆਈ ਹੈਗੀ ਸ਼ਗਨ ਦੇ ਦੀ, ਆਪਣਾ ਮੇਰੇ ਕੋਲ ਪੈਂਦਾ ਨਹੀਂ ਤੇ ਤੇਰੇ ਪਾ ਦਵਾਂ, ਬੜੀ ਬਣਦੀ ਵੇ। ਮੈਂ ਛੇਤੀ ਕਰ।
ਚੱਲ ਚੱਲ, ਆ ਗਈ।
ਫਿਰ ਤਾਂ ਮੈਨੂੰ ਡਰ ਲੱਗਣ ਡਿਆ ਪਿੱਛੋਂ ਉਹ ਆ ਗਿਆ ਤੇ ਬੋਲਣ ਹੀ ਨਾ ਲੱਗ ਪਏ ਵੀ ਮੇਰੀ ਮਾਂ ਨੂੰ ਨੀ ਤੂੰ ਜਾਣ ਦਿੱਤਾ ਤੇ ਆਪ ਪ੍ਰਧਾਨ ਬਣੀ ਹੈ। ਫਿਰ ਕਤੇ ਉਹਦਾ ਬੜਾ ਸਿਆਪਾ ਵਾ, ਤਾਂ ਮਰ ਜਾਣਾ ਕਿਸੇ ਵੇਲੇ ਦਿਨੇ ਪੈਗ ਲਾ ਹੁੰਦਾ। ਨੀ ਆ ਜਾ ਭੈਣ, ਇੰਨਾ ਚਿਰ ਹੋ ਗਿਆ ਤੇਰੀ ਵੇਟ ਕਰਦਿਆਂ ਨੂੰ। ਹੱਦ ਆ।
ਆ ਤੇਰੇ ਹੀ ਚੁੰਨੀ ਲੱਭਦੀ ਫਿਰਨ ਡਈ ਸੀ, ਭਾਰੀ ਚੁੰਨੀ ਲੈ ਕੇ ਜਾਣੀ ਆ, ਫੜ ਆਈ।
ਲਿਆਈ ਆ ਆ ਚੁੰਨੀ?
ਆਹੋ।
ਨੀ ਏਡੀ ਭਾਰੀ ਚੁੰਨੀ
ਲੈ ਤੇ ਆਪੇ ਤੂੰ ਆਖਣ ਡਈ ਭਾਰੀ ਲੈਣੀ ਆ।
ਵੇਖ ਭਲਾ ਸਹੀ ਲੱਗਣ ਡਈ ਆ।
ਹਾਂ, ਬੜੀ ਸੋਹਣੀ ਲੱਗਣ ਡਈ ਆ।
ਨਹੀਂ, ਜੇ ਮੈਂ ਇਹ ਚੁੰਨੀ ਲੱਲੀ ਨਾ, ਮੈਂ ਚੁੰਨੀ ਸਾਂਭੂੰਗੀ, ਮੇਰੇ ਕੋ ਖਾਦਾ ਪੀਤਾ ਕੁਝ ਨਹੀਂ ਜਾਣਾ।
ਆ ਤੇ ਤੂੰ ਤੇ ਖਾਣ ਹੀ ਜਾਣਾ ਵਾ ਉਦਾਂ ਵੀ। ਤੇ ਰੱਖ ਛੇ ਦੀ ਚੁੰਨੀ ਤੇ ਆ ਹਲਕੀ ਜੀ ਠੀਕ ਆ ਤੇ ਤੁਰ।
ਉਹ ਨਾ ਜੇ ਪਲੇਟ ਜ਼ਿਆਦਾ ਭਰ ਲਈ ਫੜੀ ਨਹੀਂ ਜਾਣੀ, ਫਾਇਦਾ ਕੀ ਆ? ਆ ਤੂੰ ਰੱਖ ਹੀ ਲਾ ਫਿਰ, ਮੈਂ ਏਦਾਂ ਹੀ ਠੀਕ ਆ।
ਇੱਥੇ ਰੱਖ ਦੇ, ਕੋਈ ਨਹੀਂ, ਮੈਂ ਤੈਅ ਲਾ ਲੂੰਗੀ ਆਪੇ ਬਾਅਦ ਚ।
ਆ ਲੈ,
ਚੱਲ ਤੁਰ।
ਜੇ ਦੇਣੀ ਸੀ ਕੋਈ ਹੌਲੀ ਜੀ ਦਿੰਦੀ ਮੈਨੂੰ।
ਤੇ ਹੌਲੀ ਆ ਮਾੜੀ ਆ, ਚੰਗੀ ਭਲੀ ਤੇ ਆ।
ਚੱਲ ਨਹੀਂ ਭੈਣਾ ਤੂੰ ਐਵੇਂ ਬਸ ਨੁਕਸ ਬੇਲੀਆਂ ਕਰਦੀ ਰਹਿੰਦੀ, ਤੁਰ।
ਛੇਤੀ ਤੁਰ। ਨੁਕਸ ਬਿੱਲੀਆਂ ਆਪ ਕਰਨ ਡਈ ਆ ਤੇ ਕਹਿਣ ਮੈਨੂੰ ਡਈ।
ਲੈ ਸਾਰਾ ਮੈਂ ਕੰਮ ਕਰ ਲਿਆ ਈ, ਸਵੇਰ ਦੀ ਮੈਂ ਚੌਂਕੇ 'ਚ ਲੱਗੀ ਕੱਲੀ, ਅਜੇ ਤੱਕ ਨਹੀਂ ਮੁੜੀ। ਕਨੀ ਕਿੱਥੇ ਚਲ ਗਈਆਂ? ਉਹ ਵੀ ਚਲ ਗਈ ਤੇ ਉਹ ਵੀ ਚਲ ਗਈ। ਮੈਂ ਸਾਰੀ ਦਿਹਾੜੀ ਤੇ ਖੱਪ ਗਈ ਆ, ਚੰਗਾ ਚੋਖਾ ਖਾ ਕੇ ਆਉਂਦੀਆਂ ਹੋਣੀਆਂ ਵਿਹਲੀਆਂ।
ਮੰਮੀ
ਆ ਗਈਆਂ ਜੇ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ। ਆ ਗਈਆਂ ਜੇ?
ਮੇਰੀ ਗੱਲ ਸੁਣੋ, ਚਾਹ ਦਾ ਕੱਪ ਬਣਾ ਕੇ ਲਿਆਓ।
ਕੀ ਗੱਲ, ਜਿੱਥੇ ਗਈਆਂ ਚਾਹ ਨਹੀਂ ਉੱਥੇ ਤੇ ਕਈ ਕੁਛ ਸੀ। ਤੂੰ ਤੇ ਆਨੀ ਹੈ ਮੈਂ ਅੱਜ ਮੈਂ ਜਾਣਾ, ਤੂੰ ਨਾ ਜਾਈਂ।
ਕਿੱਥੇ ਮੰਮੀ, ਉੱਥੇ ਤੇ ਕੁਝ ਵੀ ਨਹੀਂ ਸੀ। ਜੇ ਰਸਗੁੱਲੇ ਪਾਏ ਦੋ ਦੋ ਤੇ ਅੰਤਰੇ ਕਿਸੇ ਨਾ ਕੰਮ ਦੇ।
ਨਹੀਂ ਜਾ ਨੀ ਭੈਣਾ, ਝੂਠ ਨਾ ਮਾਰ। ਜੇ ਉਹਨੇ ਮੇਰੇ ਨਾਲ ਸਾਰੀ ਸਲਾਹ ਕੀਤੀ ਵੀ ਆਹ ਚੀਜ਼ ਪਾਉਣੀ ਤੇਰੀ, ਤੇ ਉਹ ਗੱਲ ਹੋ ਗਈ ਆ ਵੀ ਮਰਨ ਵਾਲੇ ਦੀ ਜਾਨ ਗਈ ਤੇ ਖਾਣ ਵਾਲੇ ਨੂੰ ਸਵਾਦ ਨਾ ਆਇਆ।
ਉਹ ਜਾ ਮੰਮੀ ਕੰਮ ਕਰ, ਕਿਸੇ ਕੰਮ ਦਾ ਕੱਖ ਨਹੀਂ। ਨਹੀਂ ਦੱਸ ਨੀ ਪਕੌੜੇ ਕਿੱਡੇ ਭੈੜੇ ਸੀ, ਹੈ?
ਆਂਟੀ ਹੈਗਾ ਤੇ ਸਭ ਕੁਝ ਵਧੀਆ ਹੀ, ਪਰ ਤੁਹਾਨੂੰ ਪਤਾ ਵਾ ਨਾ ਹੁਣ ਚਾਹ ਵੀ ਤੇ ਚਾਹੀਦੀ ਆ ਨਾ, ਪਚਾਉਣੇ ਕਿੱਦਾਂ ਵਾ? ਜਾਓ ਚਾਹ ਬਣਾ ਲਿਆਓ ਇੱਕ ਦੋ ਕੱਪ।
ਨੀ ਕੀ ਵਧੀਆ ਸੀ, ਹੈ? ਤੈਨੂੰ ਕੀ ਵਧੀਆ ਲੱਗਾ? ਮੈਂ ਤਾਂ ਪਲੇਟ ਭਰ ਲਈ ਤੇ ਖਾਣ ਨੂੰ ਮੇਰਾ ਜੀ ਨਾ ਕਰੇ ਅੰਤਰਾ। ਗੁਲਾਬ ਜਾਮਣ ਉਹ ਕਿਸੇ ਕੰਮ ਦਾ ਨਹੀਂ, ਉਹਦੇ ਵਿੱਚ ਉਹ ਜਿਹੜੀ ਹੁੱਡੀ ਜੀ ਅੰਤਰੀ ਉਹ ਏਡੀ ਸਖਤ ਹੈ, ਕਿਸੇ ਕੰਮ ਦੀਆਂ ਚੀਜ਼ਾਂ ਨਹੀਂ ਪਾਈਆਂ। ਆਂਦੇ ਅਸੀਂ ਇੰਨੇ ਲੱਖ ਵਿਆਹ ਤੇ ਲਾਏ, ਹੈ ਬੇਕਾਰ ਸਾਰੇ।
ਤੇ ਲਾਇਆ ਅਗਲੇ ਨੇ ਆਖਿਆ ਮੈਂ ਲਾਇਆ ਲੱਖ ਲਾਇਆ ਵਿਆਹ, ਇੰਨੇ ਲੱਖ ਮੈਨੂੰ ਦੱਸ ਕੇ ਗਈ ਵੀ ਆ।
ਤਾਈਓ ਤੁਸੀਂ ਸੂਟ ਸਵਾ ਕੇ ਤੇ ਪਹਿਲੇ ਨਾਲਾ ਪਾ ਕੇ ਰੱਖਿਆ ਸੀ ਉੱਥੇ ਵਿਆਹ ਜਾਣ ਨੂੰ। ਕੱਖ ਨਹੀਂ ਮੰਮੀ ਉੱਥੇ ਚੱਜ ਦਾ, ਕੁਝ ਨਹੀਂ,
ਤਾਂ ਹੀ ਤੇ ਤੂੰ ਮੈਨੂੰ ਜਾਣ ਦਿੱਤਾ। ਤੂੰ ਕਿਹੜਾ ਮੈਨੂੰ ਜਾਣ ਦਿੱਤਾ? ਮੈਂ ਵੇਖ ਲੈਂਦੀ ਵੀ ਕੀ ਕੀ ਪਾਇਆ।
ਕੁਝ ਨਹੀਂ ਚੱਜ
ਮੇਰੀ
ਹੁਣ ਚਾਹ ਬਣਾ
ਦਾ, ਚੰਗਾ ਹੋ ਗਿਆ ਤੁਸੀਂ ਨਹੀਂ ਗਏ।
ਮੇਰੀ ਆ ਲੈ ਲਾ।
ਸਗੋਂ ਮੈਨੂੰ ਪਿਆ।
ਤੇ ਮੇਰੀ ਗੱਲ ਸੁਣ, ਤਾਈਓ ਕਹਿੰਦੇ ਆ ਨਾ ਆਰਾਮ ਨਾਲ ਬੰਦਾ ਘਰ ਮਾੜਾ ਮੋਟਾ ਖਾ ਕੇ ਜਾਵੇ। ਤੂੰ ਤੇ ਭੁੱਖੀ ਗਈ ਆ ਹਲਕਾਇਆਂ ਵਾਂਗੂ ਤੇ ਉੱਥੇ ਪੈ ਗਈ ਜਾ ਕੇ, ਕੀ ਤੈਨੂੰ ਸਵਾਦ ਕੀ ਲੱਗਣੀਆਂ ਸੀ, ਖਾ ਤੇ ਤੂੰ ਇੰਨੀਆਂ ਲਈਆਂ।
ਨਹੀਂ ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਮੇਰੀ ਤਾਂ ਪਲੇਟ ਉੱਥੇ ਛੁੱਟ ਗਈ, ਮੈਨੂੰ ਤਾਂ ਕੁਝ ਵੀ ਨਹੀਂ ਚੰਗਾ ਲੱਗਾ। ਅਹੇ ਆਹ ਪਾਇਆ ਉਹ ਪਾਇਆ, ਸਵਾਦ ਤੇ ਕੱਖ ਵੀ ਨਹੀਂ।
ਐਵੇਂ ਸ਼ੰਮੀ ਨਾ ਕਰੀ ਜਾ, ਸਾਰੀ ਚੀਜ਼ ਤੇ ਬੜੀ ਵਧੀਆ ਸੀ ਉੱਥੇ।
ਮਾਤਾ ਚੰਗਾ ਹੋ ਗਿਆ ਤੂੰ ਨਹੀਂ ਗਈ, ਤੂੰ ਘਰ ਦੀ ਰੋਟੀ ਖਾਧੀ, ਘਰ ਦੀ ਰੋਟੀ ਕਿਤੇ ਸਵਾਦ ਹੀ ਵਿਆਹ ਦੀ ਰੋਟੀ ਤੋਂ।
ਚੱਲ ਗਾ ਤੂੰ ਘਰ ਰਹਿ ਪਈ ਤੇ ਮੈਂ ਖਾਉਂਗੀ, ਤੂੰ ਸਵਾਦ ਵੇਖ ਲਈ ਘਰ ਦਾ ਚੌਂਕੇ 'ਚ ਵੜ ਕੇ, ਨਾਲੇ ਭਾਂਡੇ ਮਾਂਜੀ ਤੇ ਨਾਲੇ ਰੋਟੀਆਂ ਪਕਾਵੀਂ।
ਮੈਂ ਤਾਂ ਹੀਲ ਪਾ ਕੇ ਥੱਕ ਗਈ ਨਾ ਅੰਤਰਾ ਮੇਰੇ ਕੋਲ ਤੁਰਿਆ ਜਾਵੇ ਨਾ ਕੁਝ ਹੈ, ਗਿੱਟਾ ਭਾਵੇਂ ਮੇਰਾ ਅੰਤਰਾ ਟੁੱਟ ਜਾਂਦਾ।
ਤੇਰੇ ਮਗਰ ਲੱਗ ਕੇ ਤੇ ਮੈਂ ਵੀ ਪਾ ਗਈ।
ਉਦੋਂ ਤੇ ਪੈਸੇ ਖਰਚਣ ਲੱਗੀ ਵੇਂਦੀ ਨਹੀਂ, ਇੱਥੇ ਲਾ ਲਾ, ਇੱਥੇ ਲਾ ਲਾ, ਹੀਲਾ ਤੇ ਲਾ ਲਾ, ਵੇਖ ਲਾ ਸਵਾਦ ਵਿਆਹ ਦਾ।
ਪੈਸੇ ਬੜੇ ਮਾਤਾ, ਪੰਜ ਹਜ਼ਾਰ ਰੁਪਈਆ ਤੇਰੇ ਪੁੱਤ ਨੇ ਦਿੱਤਾ ਸੀ ਨਾ ਵੀ ਸੂਟ ਬਣਾ ਲਾ ਤੇ ਜੁੱਤੀ ਲੈ ਲਾ। ਮਹਾਂ ਤੇ ਕਿਤੇ ਉਹ ਨੋਟ ਕੱਢਦਾ ਤੇ ਫੇਰ ਬੁੱਚ ਵਾੜ ਲੈਂਦਾ, ਫੇਰ ਕੱਢਦਾ ਤੇ ਫੇਰ ਵਾੜ ਲੈਂਦਾ। ਹੌਸਲਾ ਤੇ ਉਹਦਾ ਪੈਂਦਾ ਨਹੀਂ ਦੇਣ ਨੂੰ, ਹੈ।
ਨਹੀਂ ਨਹੀਂ ਮੈਂ ਸਭ ਕੁਝ ਸੁਣ ਲਿਆ, ਤੂੰ ਵਿਮਲ ਨੂੰ ਦੱਸਣ ਡਈ ਆ ਤੇ ਇੰਨੇ ਮੈਂ ਚੋਰੀ ਵੀ ਲਏ ਆ, ਮੈਂ ਤੇਰੇ ਮਗਰੇ ਮਗਰੇ ਗਈ।
ਆ ਗਈ ਤੂੰ ਮਗਰੇ, ਦੇਵਤਿਆਂ ਨਾਲ ਰਹਿੰਦੀ ਰਹੀ ਆ ਤੂੰ, ਗਈ ਤੂੰ ਮਗਰੇ। ਮੈਨੂੰ ਸਮਝਾ ਕੋਈ,
ਨਹੀਂ ਨਹੀਂ, ਤੇਰੇ ਮਗਰ ਕਿਤੇ ਮਾਤਾ ਚੱਲ ਗਈ ਸੀ, ਮੈਂ ਤੇ ਵੇਖੀ ਨਹੀਂ।
ਐਵੇਂ ਡਈ ਆ।
ਲੱਗ ਕੀਤੀਆਂ ਆ। ਕੁੱਕਰ ਝੜ ਕੀ ਧਰ ਲਿਆ ਈ?
ਬੜੀ ਚਲਾਕ ਹੀ ਮਾਤਾ।
ਕੁੱਕਰ 'ਚ ਮੈਂ ਰਾਜਮਾਂਹ ਬਣਾਏ ਆ, ਉਹ ਤੇਰੇ ਵਾਸਤੇ ਨਹੀਂ ਬਣਾਏ, ਜਿਹੜੇ ਕੰਮ ਤੇ ਸਵੇਰ ਦੇ ਗਏ ਉਹਨਾਂ ਵਾਸਤੇ ਆ। ਤੂੰ ਤਾਂ ਰੱਜ ਪੁੱਜ ਕੇ ਆਈ ਆ।
ਮੇਰੀ ਗੱਲ ਸੁਣ ਲੈ ਮਾਤਾ, ਉੱਥੇ ਮੈਨੂੰ ਕੁਝ ਨਹੀਂ ਸਵਾਦ ਲੱਗਾ। ਹੁਣ ਮੈਨੂੰ ਰਾਜਮਾ ਨਾਲ ਬਣਾ ਲਾ ਚੌਲ, ਮੈਂ ਰਾਜਮਾ ਤੇ ਚੌਲ ਖਾਣੇ ਈ। ਜੇ ਮੈਨੂੰ ਤੂੰ ਮਨਾ ਕੀਤਾ ਨਾ ਤਾਂ ਫੇਰ ਵੇਖੀ ਮੈਂ ਕੁੱਕਰ ਚੁੱਕ ਕੇ ਬਾਹਰ ਮਾਰਨਾ ਹੀ ਹੁਣ।
ਚੱਲ ਭੈਣ ਬਣਾ ਦੇਣੀ ਆ। ਹੁਣ ਤੇ ਨੋਹਾਂ ਗਾੜੀ ਕੀ ਜ਼ੋਰ ਆ, ਜ਼ਬਾਨਾਂ ਹੀ ਅੜੜੀਆਂ ਲੱਗੀਆਂ।
ਨਹੀਂ ਏਦਾਂ ਹੀ ਸੂਤਰ
ਮੈਂ ਵਿਆਹ ਜਾਣਾ, ਮੈਂ ਵਿਆਹ ਜਾਣਾ, ਹੁਣ ਮੈਨੂੰ ਰਾਜਮਾਂਹ ਬਣਾ ਦੇ, ਹੁਣ ਮੈਨੂੰ ਚੌਲ ਬਣਾ ਦੇ।
ਤੈਨੂੰ ਲੱਗਾ ਉੱਥੇ ਕੁਝ ਚੰਗਾ? ਮੈਨੂੰ ਤਾਂ ਕੱਖ ਚੰਗਾ ਨਹੀਂ ਲੱਗਾ। ਤੂੰ ਦੱਸ ਦੇ, ਲੱਗਾ ਤੈਨੂੰ ਕੁਝ ਚੰਗਾ?
ਜਿੱਦਾਂ ਦਾ ਵੀ ਵਧੀਆ ਸੀਗਾ, ਕੁਛ ਮੈਨੂੰ ਮਾੜਾ ਨਹੀਂ ਲੱਗਾ।
ਭੈਣਾ ਜਿੰਨਾ ਸਗਣ ਪਾਏ ਆ ਉਹਨਾਂ ਖਾਦਾ ਨਹੀਂ ਨਾ ਗਿਆ, ਸਮਝਦੀ ਕਿਉਂ ਨਹੀਂ ਆ?
ਤੂੰ ਤੇ ਭੈਣਾ ਐਵੇਂ ਸਗਨ ਪਾਈ ਆ, ਨਾਲ ਹੀ ਲੈ ਆਉਂਦੀ ਸਗਨ। ਸਗਨ ਕੀ ਪਾਈ, ਤੂੰ ਤੇ ਉਹਨਾਂ ਦੀ ਜਾਨ ਲੈਣ ਨੂੰ ਫਿਰਨ ਡਈ ਆ।
ਹਾਂ ਤੇ ਦੱਸ ਫਾਇਦਾ ਕੀ ਆ ਵੀ ਸਗਣ ਪਾਏ ਤੇ ਖਾਦਾ ਕੁਝ ਵੀ ਨਹੀਂ, ਤੂੰ ਆਪ ਸਿਆਣੀ ਆ।
ਮੈਂ ਤੇ ਜਿੰਨੀ ਵਾਰੀ ਵੀ ਵੇਖਿਆ ਤੇਰੀ ਪਲੇਟ 'ਚ ਕੁਛ ਨਾ ਕੁਛ ਖਾਣ ਹੀ ਡਈ ਹੁੰਨੀ ਆ।
ਨੀ ਮੰਮੀ ਹੁਣ ਬਣਾ ਲਿਆ ਚਾਹ,
ਲੈ ਬਣਾ ਦੇਣੀ ਭੈਣਾ, ਬਣਾ ਦੇਣੀ।
ਤੂੰ ਵੀ ਧਰਨਾ ਦੇ ਕੇ ਬਹਿ ਗਈ ਆ। ਕਮੀਜ਼ ਸਹੀ ਕਰ ਪਿੱਛੋਂ।
ਭੈਣਾ ਤੂੰ ਜ਼ਿਆਦਾ ਹੀ ਮਾਂ ਉਹਨੂੰ ਦਬਾਇਆ ਪਿਆ ਵਾ।
ਨੀ ਕੀ ਦਬਾਇਆ ਵਾ, ਅੱਜ ਇਹਨੇ ਸਾਰਾ ਕੰਮ ਕੀਤਾ ਈ, ਅੱਗੋਂ ਪਿੱਛੋਂ ਤਾਂ ਮੈਂ ਨਾਲ ਥੋੜਾ ਬਹੁਤਾ ਕਰ ਦਿੰਨੀ ਆ। ਅੱਜ ਇਹਨੇ ਸਾਰਾ ਸਾਂਭਿਆ, ਅੱਜ ਮੈਂ ਨਹੀਂ ਕੀਤਾ ਕੁਝ।
ਥੋੜਾ ਬਹੁਤਾ ਥੋੜਾ ਬਹੁਤਾ ਉਹਨਾਂ ਨੂੰ ਕਰਨਾ ਚਾਹੀਦਾ, ਤੈਨੂੰ ਸਾਰਾ ਕਰਨਾ ਚਾਹੀਦਾ। ਤੂੰ ਆਨੀ ਮੈਂ ਥੋੜਾ ਬਹੁਤਾ ਕਰਤਾ।
ਨੀ ਮੇਰੀ ਗੱਲ ਸੁਣ ਲਾ, ਤੇਰੀ ਸੱਸ ਹੈ ਨੀ ਗੀ ਤੇ ਤੈਨੂੰ ਆਉਂਦਾ ਚਾਅ, ਇਹਨੂੰ ਲੈ ਜਾ ਆਪਣੇ ਘਰ ਤੇ ਚਾਰ ਦਿਨ ਬਾਅਦ ਹੱਥ ਜੋੜ ਕੇ ਨਾ ਇੱਥੇ ਛੱਡਣਾ ਹੀ ਨਾ ਤੇ ਮੇਰਾ ਨਾਂ ਵਟਾ ਦੀ। ਨਾਲੇ ਮੇਰੀ ਗੱਲ ਸੁਣ, ਉਹ ਕਹਿੰਦੀ ਕਿਉਂ ਨਹੀਂ ਆ?
ਮੈਂ ਕੀ ਛੱਡਣ ਆਉਣਾ, ਚਾਰ ਦਿਨਾਂ ਬਾਅਦ ਤੂੰ ਹੱਥ ਜੋੜ ਕੇ ਲੈਣ ਜਾਣੀ ਆ ਕਿ ਮੇਰੀ ਮਾਂ ਮੈਨੂੰ ਵਾਪਸ ਦੇ ਦਿਓ, ਮੇਰਾ ਨਹੀਂ ਗੁਜ਼ਾਰਾ।
ਨਾਲੇ ਉੱਥੇ ਮਾਤਾ ਸਾਹਮਣੇ ਕਿਹਾ ਕਿਉਂ ਨਹੀਂ ਵੀ ਉੱਥੇ ਕੋਈ ਚੀਜ਼ ਸਵਾਦ ਨਹੀਂ ਸੀ ਤੇ ਕੁਝ ਨਹੀਂ ਖਾਧਾ ਅਸੀਂ, ਹੈਂ? ਤੂੰ ਆਖੀ ਜਾਨੀ ਚੰਗਾ ਚੰਗਾ,
ਤੇ ਮੈਂ ਕੋ ਮੈਂ ਕੋ ਝੂਠ ਬੋਲਾਂ? ਜਦੋਂ ਸਾਰਾ ਕੁਝ ਵਧੀਆ ਹੀ ਸਵਾਦ ਹੀ, ਫਿਰ ਮੈਂ ਕਿਉਂ ਕਵਾਂ ਨਹੀਂ ਹੀ ਸਵਾਦ?
ਮਤਲਬ ਕੀ ਤੇਰਾ?
ਮਤਲਬ ਇਹ ਅਗਲੇ ਵਿਚਾਰਿਆਂ ਨੇ ਸਾਰੀ ਕੋਸ਼ਿਸ਼ ਕਰ ਦਿੱਤੀ ਵਿਆਹ ਤੇ, ਹਰ ਇੱਕ ਚੀਜ਼ ਪਾਈ ਵਧੀਆ ਤੋਂ ਵਧੀਆ ਹੀ, ਖਾਣ ਵਾਲੇ ਨੇ ਫੇਰ ਆਖ ਦਿੱਤਾ ਆਣ ਕੇ ਘਰ ਵੀ ਉੱਥੇ ਕੋਈ ਸਵਾਦ ਹੀ ਨਹੀਂ। ਆਹ ਕੀ ਗੱਲ ਹੋਈ ਭਲਾ?
ਨਹੀਂ ਸਵਾਦ ਤੇ ਨਹੀਂ ਸਵਾਦ।
ਨਾਲੇ ਖਾ ਆਈਆਂ, ਨਾਲੇ ਚਾਹਾਂ ਮੰਗਦੀਆਂ। ਇੱਕ ਆਪ ਤੇ ਆਉਣਾ, ਇੱਕ ਹੋਰ ਨਾਲ ਲੈ ਆਈ।
ਲੈ ਬੋਲਣ ਲੱਗ ਪਈ ਓ, ਬੜੀ ਚੰਗੀ ਲੱਗਦੀ ਨਾ ਤੈਨੂੰ, ਡਈ ਓ ਬੋਲਣ।
ਕਦੀ ਚਾਹ ਬਣਾ ਦੋ, ਕਦੀ ਰੋਟੀਆਂ ਪਕਾ ਦੋ, ਕਦੀ ਰਾਜਮਾਂਹ ਬਣਾ ਲਓ। ਮੈਂ ਨੌਕਰ ਲੱਗੀ ਇਹਦੀ, ਭੈਣ ਪਚਰ ਕੇ ਤੁਰ ਪੈਂਦੀ ਪੈਸੇ ਲਾ ਕੇ।
ਹਲੋ ਲੱਗਾ ਸਵਾਦ
ਕਹਿਣ ਤੂੰ ਤਾਂ ਠੀਕ ਹੀ ਡਈ ਆ ਮਾਤਾ।
ਲੈ ਦੇਣੀ ਪੈਣੀ ਆ ਕਿ ਹੁਣ ਜਿਹੜੀ ਅਗਲੀ ਨਾਲ ਆਈ, ਮੈਂ ਕਿਹੜੀ ਟਰੇ ਲਿਆਈ ਆ, ਮੈਂ ਕੱਪਾਂ 'ਚ ਹੀ ਲਿਆਈ ਆ।
ਲੈ ਮਾਤਾ, ਵੈਸੇ ਮੈਂ ਤੈਨੂੰ ਬੜੀ ਔਂਤਰੀ ਸਮਝਿਆ ਸੀ, ਹੈਗੀ ਤੂੰ ਚੰਗੀ ਥੋੜੀ ਬਹੁਤੀ।
ਫੜੋ, ਲਓ ਪੀਓ।
ਆਂਟੀ ਐਡੀ ਛੇਤੀ ਤੁਸੀਂ ਚਾਹ ਬਣਾ ਲਈ?
ਤੇ ਹੋਰ ਇਹਦੇ ਵਾਂਗੂ ਥੋੜਾ ਮੈਂ ਸੁਰਖੀ ਪਾਊਡਰ ਹੀ ਲਾਉਣ ਜਾਣਦੀ, ਮੈਂ ਸਭ ਕੁਝ ਜਾਣਦੀ ਆ, ਛੇਤੀ ਕੰਮ ਕਰ ਲੈਣੀ ਆ।
ਹਾਂ ਹਾਂ, ਘਰ ਦੀ ਚਾਹ ਵੇਖਿਆ ਕਿਹੜੀ ਸਵਾਦ ਹੈ ਲਾਚੀਆਂ ਵਾਲੀ।
ਮੈਂ ਜੂ ਬਣਾਈ ਆ, ਤੈਨੂੰ ਤੇ ਉਹ ਵੀ ਨਹੀਂ ਬਣਾਉਣੀ ਆਉਂਦੀ ਢੰਗ ਦੀ।
ਮੈਂ ਆਂਟੀ ਪੀਤੀ ਇਹਦੀ ਚਾਹ, ਕਿਸੇ ਕੰਮ ਦੀ ਚਾਹ ਨਹੀਂ ਬਣਾਉਂਦੀ, ਮੇਰਾ ਪਾਣੀ ਜਿਹਾ ਹੀ ਹੁੰਦਾ ਵਾ।
ਗੱਲਾਂ ਤਾਂ ਹੈਗੀਆਂ ਨਾ, ਗੱਲਾਂ ਬੜੀਆਂ ਆਉਂਦੀਆਂ ਮੈਨੂੰ,
ਅੱਗੇ ਤੋਂ ਤੈਨੂੰ ਮੈਂ ਵਿਆਹ ਲੈ ਜੂੰਗੀ ਨਾ ਤੇ ਮੇਰੇ ਨਾਲ ਫੇਰ ਗੱਲ ਕਰੀ ਤੂੰ।
ਗੱਲਾਂ ਜਿੰਨੀਆਂ ਮਰਜ਼ੀ ਸੁਣੀ ਜੋ, ਕੰਮ ਟਕੇ ਦਾ ਨਹੀਂ ਕਰਨਾ।
ਅੱਗੇ ਤੋਂ ਮੇਰਾ ਇਰਾਦਾ ਮਾਤਾ ਨੂੰ ਵੀ ਘੱਲ ਦਿਆ ਕਰੀਏ।
ਆਹ ਠੀਕ ਆ, ਤੂੰ ਘਰ ਦੇ ਕੰਮ ਕਰ ਕਰ ਲਿਆ ਕਰ, ਹਨਾ ਆਂਟੀ?
ਹਾਂ ਠੀਕ ਠੀਕ, ਇਹ ਗੱਲ ਠੀਕ ਹੈ।
ਹਾਂ, ਨਾਲੇ ਵਿਆਹ ਚੱਲ ਜਾਂਦੀ ਆ, ਨਾਲੇ ਫੇਰ ਗੱਲਾਂ ਕਰਦੀ ਆ।
ਨਾਲੇ ਗੱਲਾਂ ਕਰਦੀ, ਨਾਲੇ ਆਂਦੀ ਮੈਂ ਭੁੱਖੀ ਆ ਗਈ, ਮੈਨੂੰ ਚਾਹ ਬਣਾ ਦੇ।
ਹੂੰ।
ਮੈਂ ਤਾਂ ਬਣਾ ਹੀ ਦਿੱਤੀ, ਤੂੰ ਤੇ ਉਹ ਵੀ ਨਹੀਂ ਬਣਾ ਕੇ ਦੇਣੀ। ਏਸੀ ਲਾ ਕੇ ਅੰਦਰ ਲੇਟਦੀ ਹੋਣਾ ਏ ਵੀ ਮਾਤਾ ਆ ਗਈ, ਹੁਣ ਪਰਾਂ ਨੂੰ ਮੂੰਹ ਕਰ ਲੋ। Shammi ਤੇਰੀ ਤੇ ਉਹ ਗੱਲ ਹੋਈ, ਅਗਲਿਆਂ ਨੇ ਤੇ ਸਾਰਾ ਜ਼ੋਰ ਲਾਤਾ, ਕੋਈ ਕਸਰ ਨਹੀਂ ਛੱਡੀ। ਤੇ ਪੁੱਤ ਇਸ ਤਰ੍ਹਾਂ ਨਹੀਂ ਕਰੀਦਾ, ਖਾ ਪੀ ਕੇ ਨਹੀਂ ਇਸ ਤਰ੍ਹਾਂ ਕਿਸੇ ਨੂੰ ਕਹੀਦਾ ਵੀ ਆਹ ਨਹੀਂ ਹੈਗਾ ਉੱਥੇ, ਆਹ ਨਹੀਂ ਹੈਗਾ। ਜਿੰਨੇ ਜੋਗਾ ਕੋਈ ਸਭ ਕੁਝ ਕਰਦਾ, ਇੰਨਾ ਮਾਣ ਨਹੀਂ ਕਰੀਦਾ, ਸਿਆਣੇ ਬਣੀਦਾ।
ਦੱਸ ਮੰਮੀ, ਮੈਂ ਕਾਹਦਾ ਮਾਣ ਕੀਤਾ ਵਾ? ਮੈਂ ਆਖਣ ਡਈ ਸਵਾਦ ਹੀ ਕੁਝ ਨਹੀਂ ਸੀ, ਉਹਨਾਂ ਨੇ ਐਵੇਂ ਪੈਸੇ ਲਾਏ ਆ।
ਪੈਸੇ ਬਾਊ ਉਹਨਾਂ ਲਾਏ, ਸਭ ਕੁਝ ਸਵਾਦ ਹੀ, ਤੈਨੂੰ ਸਵਾਦ ਨਹੀਂ ਲੱਗਾ।
ਗੱਲ ਤੇ ਮੰਮੀ ਤੁਹਾਡੀ ਸਹੀ ਆ।
ਕਿਸੇ ਦਾ ਖਾ ਕੇ ਮਾੜਾ ਨਿੰਦਣਾ ਨਹੀਂ ਚਾਹੀਦਾ।
ਵਾਕਿਆ ਹੀ ਲੋਕ ਇੰਨਾ ਇੰਨਾ ਪੈਸਾ ਲਾਉਂਦੇ ਵਿਆਹਾਂ ਤੇ, ਤੇ ਕੋਈ ਆਂਦਾ ਸਵਾਦ ਆ ਤੇ ਕੋਈ ਆਂਦਾ ਨਹੀਂ ਸਵਾਦ।
ਕੋਈ ਆਂਦਾ ਨਹੀਂ, ਜਿੰਨੇ ਮਰਜ਼ੀ ਪੈਸੇ ਲਾ ਲਾ ਲਓ, ਲੋਕਾਂ ਨੂੰ ਨਹੀਂ ਕਰ ਸਕਦੇ ਆਪਾਂ ਰਾਜੀ ਵੀ ਆਹ ਪਾਇਆ ਆਹ ਪਾਇਆ,
ਜਿੰਨਾ ਸਗਨ।
ਉਹ ਵੀ ਆਪਾਂ ਹੋਰ ਲੋਕਾਂ ਨੂੰ ਖੁਸ਼ ਨਹੀਂ ਕਰ ਸਕਦੇ।
ਸਭ ਕੁਛ ਖੁਸ਼ ਨਹੀਂ ਕਰ ਸਕਦੇ ਆਪਾਂ ਕਿਸੇ ਨੂੰ।
ਬਿਲਕੁਲ ਮੰਮੀ, ਤੁਸੀਂ ਸਹੀ ਕਹਿਣ ਡੇ ਹੋ। ਮੈਂ ਤੇ ਆਪ ਕਹਿ ਹੀ ਉੱਥੇ ਵੀ ਆਹ ਕੀ ਪਾਇਆ ਜੀ, ਬਿਲਕੁਲ ਨਹੀਂ ਸਵਾਦ ਹੈਗਾ ਹੈ, ਤੁਸੀਂ ਐਵੇਂ ਇੰਨਾ ਪੈਸਾ ਲਾ ਛੱਡਿਆ। ਗੱਲ ਤੁਹਾਡੀ ਸਹੀ ਆ ਵੀ ਉਹਨਾਂ ਦਾ ਕਲਿਆਣ ਹੋ ਗਿਆ ਹੋਣਾ ਤੇ ਸਾਨੂੰ ਸਵਾਦ ਨਹੀਂ ਆਇਆ।
ਸਵਾਦ ਨਹੀਂ ਆਇਆ ਕਿ
ਅਗਲੇ ਨੇ ਪਤਾ ਨਹੀਂ ਕਿੰਨਾ ਕਰਜ਼ਾ ਚੁੱਕ ਕੇ ਤੇ ਵਿਆਹ ਕੀਤਾ ਹੋਣਾ ਵਾ।
ਇਹੋ ਸਿਆਣੇ ਬਣੋ।
ਆਂਟੀ ਠੀਕ ਆ ਤੁਹਾਡੀ ਗੱਲ, ਸੁਣ ਲਿਆ ਹੁਣ?
ਠੀਕ ਹੈ ਮੰਮੀ, ਅੱਗੇ ਤੋਂ ਨਹੀਂ ਇਦਾਂ ਕਹਿੰਦੀ ਮੈਂ।
ਠੀਕ, ਸ਼ਾਬਾਸ਼ ਬੇਟਾ।